16 ਪਰਿਵਾਰ ਇੱਥੇ ਆ ਕੇ ਵਸੇ ਅੱਛਾ ਜੀ 16 ਪਰਿਵਾਰ ਜਿਹੜੇ ਨੇ ਵਸਾਣ ਲਈ ਜਿਹੜੀ ਜਹਾਂਗੀਰ ਦੀ ਰਾਮਗਾਂ ਸੀ ਉਦੇ ਅੰਗਰੇਜ਼ ਕੰ ਦਾ ਬੁਰਜੇ ਰਾਜਵੀ ਹੈ ਉਥੇ ਜੀ ਉਹ ਤੇ ਉਹਦੇ ਤਵੇਲੇ ਨਾਲ ਜਾਂਦੀ ਇੱਕ ਕੰਦ ਸੀ ਜਿਹਨੂੰ ਫਸਿਲ ਕਰਦੇ ਨੇ ਹੂੰ ਉਹ 8 ਫੁੱਟ ਉੱਚੀ ਸੀ 5 ਫੁੱਟ ਚੌੜੀ ਸੀ ਤੇ ਤੁਹਾਨੂੰ ਪਤਾ ਹੀ ਕਿ ਰਾਜੇ ਵੀ ਜਿਹੜੇ ਨੇ ਉਹ ਐਡੇ ਮਫੂਜ਼ ਨਹੀਂ ਹੁੰਦੇ ਉਹ ਦੋਵੇਂ ਹੂੰ ਸੋ ਉਹ ਜਿਹੜੀ ਸੜਕ ਉਹ ਕੰਨ ਸੀ ਉਹਦੇ ਤੋਂ ਘੋੜਾ ਛੁੜ ਕੇ ਅੰਗ੍ਰਖਸ਼ਤ ਤੱਕ ਜਾਂਦਾ ਸੀ ਤੇ ਫੇਰ ਉਹ ਉਤਰਦਾ ਸੀ ਥੱਲੇ ਜੀ ਸੋ ਉਹ ਜਿਹੜੀ ਕੰਨ ਦੇ ਸੀ ਤੋਂ ਉੜ ਕੇ ਉਹਦੀ ਪਹਿਲਾਂ ਅਠ ਕੋਠੀਆਂ ਬਣਾਈਆਂ ਅੱਛਾ ਜਿਹੜਾ ਤੁਸੀਂ ਉੱਥੇ ਨਕਸ਼ਾ ਵੀ ਦੇਖਿਆ ਹੋਣਾ ਅੱਠ ਕੋਠੀਆਂ 8 ਕੋਟੀਆਂ ਚ 16 ਪਰਿਵਾਰ ਵਸੇ ਇੱਕ ਘਰ ਚ ਦੋ ਬਣ ਸੋ ਕੋਕ ਸਾਂਝੀ ਇਸ ਲਈ ਜ਼ਿੰਦਗੀ ਚਲਦੀ ਰਹੇ ਹੁਣ ਜਿਹੜਾ ਦੂਜਾ ਵੱਡਾ ਸੰਕਲਪ ਸੀ ਕਿ ਸਾਂਝ ਚ ਕਿ ਜੇ ਨੱਚਤ ਸੀ ਕਿਸੇ ਥਾਂ ਸਾਂਝੇ ਨਹੀਂ ਕਰ ਮੈਂਦੇ ਆਲੇ ਦੁਆਲੇ ਨਹੀਂ ਸੋਚਦੇ ਆਪਸ ਕੇ ਵਿਚਾਰ ਨਹੀਂ ਕਰਦੇ ਤੇ ਉਹ ਪਰਲੀ ਬਹੁਤਾ ਸੌਖਾ ਨਹੀਂ ਹੁੰਦਾ ਕੋਕੇ ਤੋ ਡੇ ਕੁਝ ਗੁੰਝਲਾਂ ਆਪਣੀਆਂ ਨੇ ਕੁਝ ਕਿਸੇ ਨਾਲ ਬੈ ਕੇ ਕਰੇ ਖੋਲੀਆਂ ਜਾ ਸਕਦੀਆਂ ਨੇ ਸੋ ਪ੍ਰੀਤਨਗਰ ਦੇ ਉਹ ਜਿਹੜੇ ਕਿਸੇ ਪਰਿਵਾਰ ਦੇ ਘਰ ਰੋਟੀ ਨਹੀਂ ਸੇਵਕਦੀ ਅੱਛਾ ਜੀ ਘਰ 'ਚ ਕੋਈ ਖਾਣਾ ਨਹੀਂ ਸੀ ਬਣਾਉਂਦੇ ਅੱਛਾ ਇੱਕੋ ਥਾਂ ਸਾਂਝੀ ਥਾਂ ਸਾਂਝਾ ਲੰਗਰ ਸਾਂਝਾ ਲੰਗਰ ਵਾਹ ਜੀ ਵਾਹ ਸੋ ਤੁਸੀਂ ਮਿਲਦੇ ਸੋ ਆਪਜੀ ਵਿਚਾਰ ਕਰਦੇ ਸੋ ਸਾਰੇ ਕੰਮ ਕਰਨਾ ਜ਼ਰਾ ਵਖਰੇ ਵਖਰੇ ਕੰਪਨੀ ਲੇਕਿਨ ਉਹ ਜਿਹੜੇ 16 ਪ੍ਰੋ ਪਰਿਵਾਰ ਸਨ ਜਿਹੜੇ ਉਹਨਾਂ ਦੇ 16 ਮੁਖੀ ਸਨ ਉਹ ਆਪਣੇ ਵੇਲੇ ਦੇ ਆਪਣੇ ਆਪਣੀਆਂ ਖੇਤਾਂ ਚ ਜਾਣੇ ਜਾਂਦੇ ਸਨ ਜੀ ਜੇ ਉਹ ਸਰਗੋਖਸੇ ਨਾਲ ਜੁੜੇ ਨਾਨਕਸਿਂਹ ਯਾਕ ਜੁੜੇ ਨਾਨਕ ਸਿੰਘ ਨਾਵਲਕਾਰ ਹੋ ਗਏ ਹਾਂਜੀ ਜੀ ਉਹਦੇ ਬਾਅਦ ਨੰਬਰ 3 ਜਿਹੜੇ ਸਨ ਉਹ ਗਾਂਧੀ ਜੀ ਦੀ ਜਿਹੜੀ ਉਹ ਵਰਟੇਜ ਮੂਵਮੈਂਟ ਸੀ ਨਾ ਹੂੰ ਉਹਦੇ ਉਹ ਜਾਣਕਰ ਸੰਤ ਓਏ ਉਹਦੇ ਬਾਅਦ ਨੰਬਰ 4 ਸੰਜੜੇ ਕਿ ਕਦੀ ਬੈਂਕ ਪੰਜਾਬ ਸਿੰਧ ਬੈਂਕ ਵਿੱਚ ਮੈਨੇਜਰ ਰਹੇ ਨੇ ਤੇ ਕੋ ਸੋ ਇਸ ਤਰ੍ਹਾਂ ਨੌਜਵਾਨ ਪੀੜੀ ਆ ਗਈ ਸਰਦਾਰ ਸਿੰਘ ਸਚਦੇਵ ਜੀ ਸੰਜੜੇ ਕਿ ਕੋਲੇ ਉਹ ਸੋਈ ਲੀ ਬੀਏ ਸੰ ਬੜੀ ਚੀਜ਼ ਹੈ ਹੂੰ ਸੋ ਉਹਨਾਂ ਨੂੰ ਸਕੱਟਰੀ ਬਣਾਇਆ ਗਿਆ ਹੂੰ ਉਹਦੇ ਬਾਅਦ ਜਿਹੜੇ ਨੇ ਇੱਕ ਪੁਰਾਣੇ ਵੇਲੇ ਤੁਹਾਨੂੰ ਪਤਾ ਹੈ ਗੁਜਰਾਲਾ ਗੁਜਰਾਵਾਲੇ ਦੇ ਨੇੜੇ ਇੱਕ ਪਿੰਡ ਤਾਂ ਨਹੀਂ ਪਤਾਣਾ ਗੁਜਰਾਵਾਲੇ ਦੇ ਨੇੜੇ ਕਰਜਾਖੋਂ ਦਾ ਜੀ ਹੂੰ ਉਹਦੇ ਸਰਦਾਰ ਹੁੰਦੇ ਸਨ ਹੂੰ ਉਹ ਜਿਹੜੇ ਸਰਦਾਰ ਹੁੰਦੇ ਸਨ ਪਰ ਹੈ ਉਹ ਜੱਟ ਨਹੀਂ ਸਨ ਸੋ ਉਹਨਾਂ ਦੇ ਵਿੱਚੋਂ ਇੱਕ ਗੁਲਾਤ ਜਿਹੜੀ ਹੈ ਹੂੰ ਸੋ ਸਦਾਰ ਨਗਿੰਦਰ ਸਿੰਘ ਜੀ ਉਹਨਾਂ ਨੂੰ ਸ਼ੌਕ ਸੀ ਕੰਮ ਕਰਨ ਦਾ ਜੀ ਉਹਨਾਂ ਨੂੰ ਪੀਤਨਗਰ ਦੀ ਸਾਰੀ ਉਸਾਰੀ ਦਾ ਇੰਜਾਜ਼ ਬਣਾਤਾ ਗਿਆ ਸੋ ਇਸ ਤਰ੍ਹਾਂ ਚਲਦੇ ਚੰਦੇ ਜਾਂਦੇ ਚਲੇ ਜਾਂਦੇ ਨੇ ਫਿਰ ਇੱਥੇ ਇੱਕ ਸਨ ਉਹ ਕਦੀ ਜਿਹੜੀ ਅਜੀਤ ਖਾਲਸ ਅਕਾਲੀ ਦਿਸੀਨੋ ਅਖਬਾਰ ਜੁੜੇਗਾ ਅਕਾਲੀ ਪੱਤਰਕ ਅਕਾਲੀ ਪੱਤਰਕਾ ਜਿ ਤੁਹਾਨੂੰ ਹੋਰ ਲੋਕ ਨਹੀਂ ਉਹਦੇ ਕਦੀ ਸਹਾਇਕ ਸਮਾਧ ਕਰੇ ਸਨ ਉਹ ਇੱਕ ਪੱਤਰਕਾਰੀ ਚ ਆ ਗਏ ਉਹਦੇ ਬਾਅਦ ਇੱਕ ਹੋਰ ਸੰ ਜਿਨਾਂ ਨੂੰ ਖੇਤੀਬਾੜੀ ਦਾ ਅਨੁਭਵ ਸੀ ਉਹ ਆ ਗਏ ਸੋ ਪ੍ਰੀਤਨਗਰ ਨੂੰ ਇੱਕ ਹੋਰ ਮਾਣੇ ਕਿ ਪੰਜਾਬ ਦੇ ਸਭ ਤੋਂ ਪਹਿਲੇ ਮੈਕਨਾਈਜ਼ ਫਾਰਮਰ ਜਿਹੜਾ ਕੋਈ ਨਹੀਂ ਉਹ ਸਰਦਾਰਪੁਰ ਕੋ ਕਿਸਮ ਜਿਹਨੇ ਪੰਜਾਬੀ ਪੰਜਾਬੀ ਐਗਰੀਕਲਚਰ ਜਿਸ ਨੇ ਵੀ ਆਨਲ ਕੀਤਾ ਕਿ 1938 ਕਿਸਾਨ ਟ੍ਰੈਕਟਰ ਕਦੇ ਦੇਖਿਆ ਨਹੀਂ ਸੰਦਾ ਲੇਕਿਨ ਪ੍ਰੀਤਨਗਰ ਦੇ ਟ੍ਰੈਕਟਰ ਸੀ ਉਹ ਜਨਾਰਵਾਹੀ ਹੁੰਦੀ ਸੀ ਵਾਹ ਜੀ ਵਾਹ ਉਹਦੇ ਬਾਅਦ ਇਹ ਐਸੀ ਕਿ ਪ੍ਰੀਤਨਗਰ ਵਿੱਚ ਤੁਸੀਂ ਜੇ ਦੁੱਧ ਪੀਣਾ ਹੈ ਕੁਝ ਕਰਨਾ ਹੈ ਉਦਲੀ ਆਰ ਕਿਸੇ ਨੇ ਡੰਗਰ ਰੱਖਣਾ ਵੱਕਰੋ ਕਰਨਾ ਇਹ ਬੜੀ ਮੁਸ਼ਕਲ ਚੀਜ਼ ਹੈ ਹੂੰ ਸੋ ਪ੍ਰੀਤਨਗਰ ਚ ਇੱਕ ਪੂਰੀ ਡੇਰੀ ਬਣਾ ਲਈ ਗਈ ਸਾਂਜੀ ਸਾਂਜੀ ਉਹ ਦੇ ਕਿ ਚਾਰਜ ਬਣੇ ਹੂੰ ਫਿਰ ਆਲੇ ਦੁਆਲੇ ਨੂੰ ਟੱਕਰ ਲੀ ਜਿਹੜੇ ਨੇ ਇੰਚਾਰਜ ਬਣਿਆ ਖਰਾ ਕੋਈ ਫਿਰ ਇਥੇ ਦੋ ਸਹਾਇਕ ਕਰ ਪਿਛੋਂ ਜਾ ਕੇ ਵੱਡੇ ਬਣੇ जिन्हें नौरंग सिंह कहानीकार सन प्यारा सिंह सराई सन जी और बाद ते तो च बड़ी लड़ाई पर उदों महाराज प्रताप सिंह के बड़े स्कॉलर आदमी सन सरदार इंदर इंदर सिंह चक्रवर्ती जी पिछना बड़े स्कॉलर से चुम गिरे जाते सन ਇੱਥੇ ਇਹ 16 ਜਰਿਆ ਨੇ ਪ੍ਰੀਤਨਗਰ ਨੂੰ ਵਖਰੇ ਵਖਰੇ ਇੱਥੇ ਕਿਹੜੇ ਕਿਹੜੇ ਨਾਮਵਰ ਸਹਿਤਕਾਰ ਕਲਾਕਾਰ বাসਦੇ ਰਹੇ ਨੇ ਉਹਨਾਂ ਦੇ ਨਾਮ ਦੱਸੋ ਨਹੀਂ ਇਹ ਤੇ ਮੈਂ ਤਾਂ ਆ ਜਨਾ ਜੀ ਸੋ ਇਹ ਹੌਲੀ ਹੌਲੀ ਜਦੋਂ ਵਧਿਆ ਪ੍ਰੀਤਨਗਰ ਜੀ ਇਹਦੇ ਲਈ ਪਰ ਸੰਸਾ ਵੀ ਵਧੀ ਹੂੰ ਇਹਦੇ ਲਈ ਨਿੰਦਕ ਵੀ ਬੜੇ ਪੈਦਾ ਹੋਏ ਅੱਛਾ ਜੀ ਸੋ ਇਸ ਗੱਲ ਨੇ ਇੱਕ ਗੱਲ ਬੜੀ ਪਰੀਤਨਗਰ ਨੂੰ ਫਾਇਦਾ ਦਿੱਤਾ ਜੀ ਕਿ ਨਿੰਦਕ ਵੀ ਤੁਹਾਡਾ ਪ੍ਰਚਾਰ ਕਰਦੇ ਸਨ ਹਮ ਪ੍ਰਸ਼ੰਸਕ ਵੀ ਤੁਹਾਡਾ ਪ੍ਰਸਾਂਤ ਕਰਦੇ ਸਨ ਜੀ ਸੋ ਦੋਹਾਂ ਗੱਲਾਂ ਨੂੰ ਸੋਚ ਕੇ ਬੜੇ ਲੋਕ ਪਰੀਤਨਗਰ ਦੇਖਣ ਆਏ ਹੁਣ ਉਹਦੇ ਬਾਅਦ ਇਹ ਕਿ ਪਰੀਤਨਗਰ ਨੂੰ ਪੂਜਣ ਲਈ ਜਿਸ ਰਾਤ ਤੁਸੀਂ ਅੱਜ ਆਏ ਹੋ ਜੇ ਹੁੰਦਾ ਹੀ ਨਹੀਂ ਸੀ ਅੱਛਾ ਸੋ ਲੋਰ ਜਾਣ ਲਈ ਵੀ ਕੋਚੇ ਰਾਤ ਜਾਣਾ ਪੈਂਦਾ ਸੀ ਇੱਥੇ ਸੋ ਤੇ ਅੰਮ੍ਰਿਤਸਰ ਜਾਣ ਲਈ ਸਾਨੂੰ ਪਹਿਲਾਂ ਉਟਾਰੀ ਜਾਣਾ ਪੈਂਦਾ ਸੀ ਫਿਰ ਅੰਮ੍ਰਿਤਸਰ ਜਾਣਾ ਪੈਂਦਾ ਜੀ ਸੋ ਅੰਮ੍ਰਿਤਸਰ ਸਾਡੇ ਲਈ ਦੂਰ ਸੀ ਹੂੰ ਜਿਹਨੂੰ ਕਹਿੰਦੇ ਨੇ ਕੋਹ ਦੂਰ ਹੂੰ ਭਾਵੇਂ ਕੋਹ ਥੋੜੇ ਜਨ ਹੂੰ ਲੋਰ ਸਾਡੇ ਨੇੜੇ ਸੀ ਸੋ ਸਾਡਾ ਬਹੁਤਾ ਕੰਮ ਲਾਹੌਰ ਨਾਲ ਹੀ ਰਿਹਾ ਹੁਣ ਆਪਾਂ ਲਾਹੌਰ ਤੋਂ ਕਿੰਨੇ ਕਿਲੋਮੀਟਰ ਤੇ ਬੈਠੇ ਆ ਇਸ ਵੇਲੇ 16 ਕਿਲੋਮੀਟਰ 16 ਕਿਲੋਮੀਟਰ ਜੀ ਜੋ ਇਹ ਸਾਰਾ ਉੱਥੇ ਰਿਹਾ ਔਰ ਉਦੋਂ ਹੌਲੀ-ਹੌਲੀ ਪ੍ਰੀਤਨਗਰ ਲੋਕ ਹਨ ਪ੍ਰੀਤ ਲੜੀ ਨਾਲ ਕੀ ਲੋਕਾਂ ਨੇ ਜਿਹੜਾ ਦੇਖ ਕੇ ਜਾ ਕੇ ਕੀ ਕੀ ਕਿਆ ਜਿਹੜਾ ਲਿਖਤ ਨਾਲ ਲੋਕ ਕਹਿਣਾ ਲੋਕਾਂ ਨੇ ਸੁਣਨਸ ਸਉਣਾ ਸ਼ੁਰੂ ਕੀਤਾ ਕਹਨੇ ਨੇ ਸੋਹਣਿਆਂ ਨੂੰ ਸੋਹਣਿਆਂ ਨੂੰ ਉਤਾਰਿਆ ਉਹ ਸੁਣ ਕੇ ਪਰੀਤਨਗਰਾਂ ਨੇ ਸ਼ੁਰੂ ਹੋ ਗਏ ਫੋਲੀ ਹੋਲੀ ਪਰੀਤਨਗਰ ਚ ਲੋਕ ਵਸਣੇ ਸ਼ੁਰੂ ਹੋ ਗਏ ਹਮ ਪਰੀਤਨਗਰ ਦੀ ਦੂਜੀ ਵੱਡੀ ਦੇਣ ਜਿਹੜੀ ਹੈ ਸਾਂਝ ਦੀ ਉਹ ਹੈ ਸਾਡਾ ਐਕਟੀਵਿਟੀ ਸਕੂਲ ਹਮ 1940 ਚ ਤੋਂ ਐਕਟੀਵਿਟੀ ਸਕੂਲ ਬਸਿਆ ਇਹ ਪੰਜਾਬ ਦਾ ਸਭ ਤੋਂ ਪਹਿਲਾ ਰੈਸ਼ੀ ਹੂੰ ਕੁੜੀਆਂ ਮੁੰਿਆਂ ਦਾ ਕਠਾ ਸਕੂਲ ਸੀ ਜੀ ਸੋ ਇਹਦੇ ਚ ਜਿਹੜੀ ਵੱਡੀ ਗੱਲ ਸੀ ਕਿ ਤੁਹਾਡੀ ਪੜ੍ਹਾਈ ਦਾ ਜਿਹੜਾ ਪੱਧਰ ਹੈ ਉਹ ਤੁਹਾਡੀ ਮਨ ਤੁਹਾਡੀ ਬੁੱਧੀ ਤੇ ਅਨੁਸਾਰ ਹੈ ਜੇ ਤੁਹਾਡੀ ਬੁੱਧੀ ਘਟੇ ਜਾਂ ਮੈਂਨਟਲ ਫੈਕਲਟੀ ਕਹਿੰਦੇ ਨਗਰੇਜ ਹਮ ਕਿ ਸਮਝਣ ਦੀ ਸ਼ਕਤੀ ਘਟੇ ਹਮ ਤੇ ਤੁਸੀਂ ਭਾਵੇਂ 7 ਸਾਲ ਦੇ ਹੋ ਤੇ ਤੁਹਾਡੇ ਨਾਲ ਜਿਹੜਾ 6 ਸਾਲ ਦਾ ਬੱਚਾ ਹੈ ਉਹ ਜਿਆਦਾ ਤੁਸੀਂ ਉਸੇ ਕਲਾਸ ਵਿੱਚ ਹੋ ਜੀ ਇਹ ਇਹ ਵੱਖਰੀ ਗੱਲ ਹੈ ਕਿ ਉਦਮ ਕਰਕੇ ਤੁਸੀਂ ਅੱਗੇ ਲੰਘ ਸਕਦੇ ਹੋ ਤੁਹਾਨੂੰ ਦੂਜੀ ਗੱਲ ਸੀ ਕਿ ਜਿਹੜੀ ਇਹ ਸਕੂਲ ਵਿੱਚ ਕਿ ਜਿਹੜਾ ਆਮੇ 7 ਸਾਲ ਦਾ ਬੱਚਾ ਹੈ ਉਹ ਪਹਿਲਾਂ ਦਾਖਲ ਹੋਇਆ ਹੈ ਕਿ 16 ਸਾਲ ਦਾ ਵੀ 14 ਸਾਲ ਦਾ ਬੱਚਾ ਪਿੱਛੋਂ ਆਇਆ ਹੂੰ ਰੋਲ ਨੰਬਰ ਕਲਾਸ ਰਾਹੀਂ ਨਿਸ਼ਿਤ ਦਿੱਤੇ ਜਾਂਦੇ ਰੋਲ ਤੁਹਾਡੇ ਆਉਣ ਦੀ ਅਸੀਐਸ ਜੀ ਕਿ ਜਿਹੜਾ 7 ਸਾਲ ਦਾ ਜਿਹੜਾ ਪਹਿਲਾਂ ਆਇਆ ਤੇ ਉਹਦਾ ਰੋਲ ਨੰਬਰ ਪਹਿਲਾ ਹੈ ਸੋ ਇੱਕ ਏਜ ਕਿ ਭਈ ਛੋਟਾ ਬੱਚਾ ਵੀ ਉਹਦੀ ਇੱਕ ਅਸੀਏ ਤੇ ਕਿ ਮਾਤਰ ਨੂੰ ਪਹਿਲਾਂ ਆਇਆ ਹੂੰ ਤੋ ਇਹ ਜਿਹੜਾ ਮਾਨ ਹੈ ਨਾ ਕਿ ਮੈਂ ਇਸ ਸਕੂਲ ਦਾ ਪਹਿਲਾ ਵਿਦਿਆਰਥੀ ਆ ਉਹ ਇੱਕ ਤਾਨੂੰਸ਼ਕਤੀ ਦਿੰਦਾ ਹੈ ਕਿ ਜੇ ਗੱਲ ਕਰੇਗਾ ਕੋਈ ਵੱਡਾ ਛੋਟੇ ਨਾਲ ਉਹ ਇਸ ਗੱਲ ਨਾਲ ਹੋਏਗਾ ਕਿ ਇਹ ਪੜਾਈ ਜੀ ਤੇ ਮੇਰਾ ਛੋਟਾ ਹੈ ਲੇਕਿਨ ਇਹ ਤੇ ਮੁਲਕ ਮੁਲਕ ਸਕੂਲ ਇਸ ਮੇਰਾ ਨਾ ਸੀਨੀਅਰ ਹੈ ਹੂੰ ਸੋ ਇੱਕ ਸਾਂਝ ਬਣਦੀ ਹੈ ਜੀ ਦੂਜੀ ਸਾਂਝ ਜਿਹੜੀ ਸੀ ਕਿ ਭਈ ਹਰ ਛੋਟੇ ਬੱਚੇ ਦੇਖੋ ਪੁਰੀਤ ਨਗਰ ਜਿਹੜਾ ਸਕੂਲ ਸੀ ਕੁੜੀਆਂ ਤੇ ਮੁੰਡਿਆਂ ਦਾ ਸਕੂਲ ਸੀ ਕੁੜੀਆਂ ਤੇ ਮੁੰਡਿਆਂ ਦਾ ਹਾਸਟਲ ਸੀ ਸਿਰਫ ਇੱਕ ਕੰਧ ਸੀ ਤਾਂ ਵਿੱਚ ਸਾਰੀਆਂ ਸਾਂਝੀਆਂ ਸਨ ਉਹ ਯਾਰ ਤੋ ਸੀ ਲੰਕਿਆਂ ਦੇ ਸੋਇ ਰੰਗ ਮੁੰਲੇ ਰੰਗ ਦੇ ਠੀਕ ਹੈ ਲੇਕਿਨ ਜਿਹੜੀ ਗੱਲ ਸਕੂਲ ਦੀ ਬੜੀ ਨਵਾਲਟੀ ਹੈ ਉਹ ਹੈ ਕਿ ਹਰ ਵੱਡੀ ਕੁੜੀ ਨੂੰ ਇੱਕ ਛੋਟਾ ਬੱਚਾ ਨੇ ਗਰਨੀ ਦਿੱਤਾ ਜਾਂਦਾ ਸੀ ਜੀ ਉਹ ਉਹਦੀ ਜਿਹੜਾ ਇਸਤਰੀ ਪੱਖ ਹੈ ਉਹ ਜਾਗਰ ਕਰਦਾ ਸੀ ਉਹਨੂੰ ਸਾਂਭਣ ਲਈ ਉਹ ਮੁੰਡਾ ਹੁੰਦਾ ਸੀ ਕੁੜੀ ਕੁੜੀ ਹੁਣ ਉਹਦੇ ਬਾਅਦ ਇੱਕ ਤੁਹਾਡਾ ਲੰਗਾ ਵੀ ਹੈ ਤੁਸੀਂ ਰੋਟੀ ਵੀ ਕੋਤ ਹੰਗਾਉਂਦੇ ਹੋ ਤੇ ਜਿਹਨੂੰ ਅੰਗਰੇਜ਼ੀ ਸੈਕਸਟ ਆਵੇਸ਼ਨ ਕਹਿੰਦੇ ਨੇ ਉਹ ਪੈਦਾ ਨਹੀਂ ਹੁੰਦੀ ਹਮ ਬੱਚੇ ਦੀ ਜਿਹੜੀ ਸਾਂਭਣੀ ਹੈ ਕੁੜੀ ਉਹਦੇ ਮਾਮਲਾ ਅੰਸ਼ ਚਾਗਦਾ ਹੈ ਹੂੰ ਇਹ ਪ੍ਰੀਤ ਨਗਰ ਦਾ ਐਕਸਪੈਰੀਮੈਂਟ ਸੀ ਵਾਹ ਜੀ ਵਾਹ ਕੋਕਸੇ ਸੈਕਲੋਜੀ ਚਾਈਲਡ ਸਿਕਲੋਜੀ ਜਿਹੜੀ ਹੈ ਪ੍ਰੀਤ ਨਗਰ ਨੇ ਸੋਚਿਆ ਸੀ ਕਿ ਹਰ ਬੱਚੇ ਦਾ ਆਪਣੀ ਕੋਕਸ਼ੀ ਸਿਕਿਅਤ ਹੁੰਦੀ ਹੈ ਉਹਨੂੰ ਪਛਾਣਨਾ ਚਾਹੀਦਾ ਸੋ ਇਹ ਫਿਰ ਸਭ ਤੋਂ ਵੱਡੀ ਸਕੂਲ ਹੈ ਪ੍ਰੀਤ ਨਗਰ ਦਾ ਜਿਹੜੀ ਹੈ ਕਿ ਸਕੂਲ ਅੱਗੇ ਅੰਗਰੇਜ਼ ਆਇਸ ਹਨ ਹੂੰ ਪਾਣੋ ਸਕੂਲ ਦੇ ਸਿਲੇਬਸ ਵੀ ਬਣਾ ਕੇ ਦਿੱਤਾ ਜਾਂਦਾ ਸੀ ਲੇਕਿਨ ਬ੍ਰੀਤ ਨਾ ਗਾਇ ਸਕੂਲ ਜਿਹੜਾ ਸੀ ਉਹਦਾ ਸਿਲੇਬਸ ਆਪਣਾ ਸੀ ਅੱਛਾ ਉਹ ਲੋੜਾਂ ਦੇ ਅਨਸਾਰ ਬਣਾਇਆ ਜਾਂਦਾ ਸੀ ਹਾਂਜੀ ਅੰਗਰੇਜ਼ੀ ਸਰਕਾਰ ਵਾਲਾ ਨਹੀਂ ਸੀ ਨਾ ਜੀ ਪਰ ਉਹ ਦਿਨਾਂ ਨੂੰ ਵੱਡੀ ਗੱਲ ਏ ਕਿ ਅੱਜ ਤੁਸੀਂ ਰੋਲਾ ਪੁੱਲ ਪਾਣੇ ਵੀ ਉਹ ਮਾਤ ਭਾਸ਼ਾ ਮਾਤ ਭਾਸ਼ਾ ਪ੍ਰੀਤ ਨ ਗੜਿਸ਼ ਜਿੰਨੇ ਬੱਚੇ ਸਨ ਉਹਦੀ ਜਿਹੜੀ ਮਾਤ ਭਾਸ਼ਾ ਸੀ ਉਹਦੇ ਚ ਪੜਾਈ ਕੀਤੀ ਜਾਂਦੀ ਸੀ ਹਿੰਦੀ ਉਰਦੂ ਪੰਜਾਬੀ ਹੂੰ ਉਹਨਾਂ 'ਚ ਇਕুইਟੀ ਟੀਚਰ ਉਸ ਬੱਚੇ ਨੂੰ ਹਿੰਦੀ 'ਚ ਪੜਾ ਰਿਆ ਉਹ ਉਰਦੂ 'ਚ ਪੜਾ ਰਿਆ ਹੋਵੇ ਤਾਂ ਜੋ ਉਹਨੂੰ ਸਮਝ ਆਵੇ ਜਿੱਦਿਆਂ ਬੇਸਿਕ ਬਣ ਜਾਣਗੇ ਅੱਗੋਂ ਜਾ ਕੇ ਤੁਸੀਂ ਭਾਵੇਂ ਕੋਈ ਜ਼ੁਬਾਨ ਲਾ ਲਓ ਹੂੰ ਜਿਹਨੂੰ ਆਪਣੀ ਮਾਂ ਬੋਲੀ ਆ ਜਾਏਗੀ ਉਹ ਹੋਰ ਬੜੀਆਂ ਭੁਲੀਆਂ ਸਿੱਖ ਸਕਦਾ ਇਹ ਦਾਸ ਸੋ ਜਿਹੜੀ ਇੱਕ ਗੱਲ ਹੋਰ ਹੈ ਜਿਹੜੀ ਕਿ ਸੁਪਨਾ ਕਹੀ ਜਾਂਦੀ ਹੈ ਲੇਕਿਨ ਬ੍ਰੀਤਨਗਰ ਜੋਬਸ਼ਿਆ ਕਿਤੋਂ ਕੋਈ ਬਾਹਰ ਹੋਣੀ ਚੀਜ਼ ਆਈ ਅੱਛਾ ਜੀ ਵੱਡੀਆਂ ਮਾਰ ਤਾਂ ਤੁਸੀਂ ਪੰਡਾ ਚ ਰਹੇ ਹੋ ਕੱਚੀ ਕੰਦ ਬਣਾ ਕੇ ਸਰਕਲ ਦੀ ਛੱਤ ਪਾ ਕੇ ਹਮ ਲੇਕਿਨ ਕਤੀ ਕੰਨ ਨੂੰ ਤੁਸੀਂ ਪਲਸਟਰ ਕਰਤਾ ਹਮ ਛਤ ਨੂੰ ਤੁਸੀਂ ਵਾਟਰ ਪ੍ਰੂਫਿੰਗ ਕਰਤੀ ਹਮ ਇਹ ਸਾਰੇ ਸੀ ਅਨੇ ਉਹਦੇ ਬਾਅਦ ਪ੍ਰੀਤ ਨਗਰ ਦਾ ਜੋ ਨਕਰ ਸਨ ਬਿਜਲੀ ਤੇ ਹੈ ਨਹੀਂ ਸੀ ਹਮ ਪਾਣੀ ਤੇ 1990 ਦੇ ਉਰ ਕੋ ਹੈ ਨਹੀਂ ਸੀ ਅੱਛਾ ਜੀ ਕੋ ਸਖਣੇ ਪਾਣੀ ਤੋਂ ਸਖਣੇ ਬਿਜਲੀ ਤੋਂ प्रीत नगर न साफ रखना प्रीत नगर की सब तो वो देण है जी गल विलिखण है वो है कि प्रीतनगर च उस उस वेले स्यूरेज सिस्टम सी जी दूजी गल के प्रीत सरदार जी ने फैसला कर लिया कि सिर तो महिला नहीं चुक अच्छा सो so, दो चीज़ों ने रला के सरदार जी ने सदा साफ रहने वाली लैटरी निजात की थी। जी जो साढ़े घर अज भी है ठीक है सारी सदा अच्छा जी। वो सिस्टम उन्हें बड़ा साइंटिफिक सिस्टम है ਔਰ ਪ੍ਰੀਤਨਗਰ ਦੀ ਇਹ ਦੇਣ ਨੂੰ ਜਿਹੜੀ ਮੈਂ ਇੱਥੇ ਜੋੜ ਰਿਆ ਕਿ ਵਿਨੋਬਾ ਭਾਵੇ ਨੇ ਜਦੋਂ ਆਪਣਾ ਆਸ਼ਰਮ ਬਣਾਇਆ ਹਮ ਵਰਦਾ ਦੇ ਚ ਉਹ ਸਾਡੇ ਕੋਲ ਇਹ ਇਲੈਕਟ੍ਰਿਸਿਟੀ ਦਾ ਡਿਜ਼ਾਈਨ ਲਾਇਕ ਕੇ ਗਏ ਸੀ ਅੱਛਾ ਜੀ ਸੁਲਬ ਵਾਲੇ ਤੁਸੀਂ ਸੁਣੇ ਹੋਣਗੇ ਬੜੇ ਹਮ ਉਹਨਾਂ ਨੇ ਪਹਿਲੀ ਡਿਜ਼ਾਈਨ ਸਾਡੇ ਤੋਂ ਲਈ ਤੂੰ ਮੋਡੀਫਾਈ ਕਰਦੇ ਰੇ ਅੱਛਾ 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 ਦੂਜੀ ਗੱਲ ਜਿਹੜੀ ਹੈ ਪ੍ਰੀਤਨਗਰ ਚ ਪਾਣੀ ਨਾ ਹੋਵੇ ਸੋ ਇਥੇ ਯਾਂਗੀ ਦਾ ਜਿਹੜਾ ਪਾਣੀ ਸੀ ਉਹ ਉਹਦਾ ਟਿੰਡਾ ਵਾਲਾ ਖੁੰਡਾ ਤੁਹਾਡੇ ਉਹ ਹੁੰਦਾ ਉਹ ਇੱਕ ਟਿੰਡਾ ਵਾਲਾ ਖੂਹ ਹੀ ਜਿਹੜਾ ਉਹਨੂੰ ਜ਼ਾਰਾ ਨੇ ਉਹਦੇ ਹਾਲੇ ਤੋਂ ਹਲੇ ਪਬਲਿਕ ਬਾਥਰੂਮ ਬਣਾਤੇ ਹੂੰ ਇਹਨੋਂ ਤੇ ਤੁਸੀਂ ਪੜਿਆ ਹੋਣਾ ਟੂਟੀਆਂ ਵਾਲਾ ਖੂਹ ਟੂਟੀਆਂ ਵਾਲੇ ਖੂਹ ਮੇ ਪੜਿਆ ਉਹ ਮਤਲਬ ਪਾਣੀ ਆਂਦਾ ਸੀ ਟੂਟੀਆਂ ਚੱਲਾ ਜਾਂਦਾ ਸੀ ਤੁਸੀਂ ਨਾ ਜਾਂਦੇ ਸੋ ਪਰ ਉਹ ਜਿਹੜਾ ਪਾਣੀ ਹੈ ਨਾ ਆ ਕੇ ਜੜਾ ਜਾਂਦਾ ਸੀ ਉਹ ਜਿਹੜੀ ਵੇ ਬਾਹਰ ਜ਼ਮੀਨ ਹੁੰਦੀ ਮਿਲੀ ਸੀ ਸਾਨੂੰ ਉਹਦੇ ਚ ਨਰਸਰੀ ਲੱਗੀ ਸੀ ਉਹ ਉਹ ਪਾਣੀ ਕਿੱਥੇ ਜਾਂਦਾ ਨਹੀਂ ਸੀ ਜੀ ਸਰਾਰ ਜੀ ਨੇ ਦੂਜੀ ਗੱਲ ਜਿਹੜੀ ਸੁੱਕੀ ਕਿ ਅੱਜ ਤੁਸੀਂ ਹਰੇ ਆਵਲ ਦਾ ਰੋਲਾ ਪਾਉਂਦੇ ਹੋ ਹਮ ਸਰਾਰ ਜੀ ਨੇ ਜਿੰਨੇ ਘਰ ਬਣਾਏ ਪ੍ਰੀਤਨਗਰ ਦੇ ਹਮ ਉਦੋਂ ਕਿਤੇ ਇਲਾਕੇ पट्ठा नहीं सीता सरदार so, जी ने एक पट्ठा लाया जी लेकिन पट्ठा जोड़ा सी उन्होंने प्रीतनगर के जिन्ने घर बनाए अंदरों उन्होंने कच्ची ईट रखी बार पक्की रखी अच्छा जी क्योंकि अंदरों जोड़ी कच्ची ईट सी वो ठंडी रहती है तो दूजी गल आज ने जी इस घर की वो ऐसी, के ਇੰਨੇ ਦਰਵਾਜ਼ੇ ਇੰਨੀਆਂ ਖਿੜਕੀਆਂ ਇੰਨੇ ਰੋਸ਼ਨਾਨ ਬਣਾਏ ਹੂੰ ਕਿ ਚੜਦਾ ਸੂਰਜ ਜਿਹੜਾ ਹੈ ਉਹ ਤੁਹਾਡਾ ਘਰ ਰੋਸ਼ਨਾਏ ਹੂੰ ਡੁੱਬਦਾ ਸੂਰਜ ਤੁਹਾਡਾ ਹੈ ਤੇ ਛੱਤਾਂ ਉੱਚੀਆਂ ਰੱਖੀਆਂ ਤਾਂ ਕਿ ਸੂਰਜ ਜਦੋਂ ਲੰਘ ਜਾਏ ਤੇ ਸੇਖ ਲੰਦੇ ਹੂੰ ਮਤਲਬ ਹੈ ਕਿ ਇਹ ਲੋੜ ਜਿਹੜੀ ਹੈ ਨੇ ਸਭ ਕੁਝ ਪੈਦਾ ਕੀਤਾ ਤੇ ਉਹ ਮਿਸਤਰੀ ਜਿਨ੍ਹਾਂ ਨੇ ਘਰ ਬਣਾਇਆ ਸਾਰੇ ਇੱਥੋਂ ਇਲਾਕੇ ਚ ਇਕੱਠੇ ਕੀਤੇ ਸਨ ਹੂੰ ਉਹ ਕਾਰਬਨ ਦਾ ਦੇਖ ਕੇ ਆਪਣੇ ਹੱਥੀ ਹੂੰ ਉਹਦਾ ਇੱਕ ਸਾਰੇ ਸਿੱਖੇ ਆਪਣੇ ਪਿੰਡਾਂ ਜਿਹੜੇ ਜਾਂਦੇ ਸਨ ਕਾਰ ਉਹਦੇ ਨੇੜੇ ਤੇਰੇ ਬਣਾਣਾ ਦਾ ਸੋਚਦੇ ਸਨ ਜੀ ਮਤਲਬ ਇੱਕ ਇੱਕ ਤਬਦੀਲੀ ਇਹ ਆਈ ਕਿ ਭਈ ਤੁਸੀਂ ਜੋ ਪ੍ਰੀਤਨਗਰ ਚ ਹੋ ਰਿਹਾ ਉਹਨੂੰ ਕਿਸੇ ਥਨਾ ਥੋੜਾ ਬੋਤਾ ਕੀਤਾ ਗਿਆ